ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਜੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਹੈ ਬਾਘਾ ਪੁਰਾਣਾ। ਬਾਈ ਲਵਪ੍ਰੀਤ ਦੇ ਘਰੇ ਪਹੁੰਚੇ ਹਾਂ। ਅੱਜ ਬਾਈ ਕੋਲੇ ਬਹੁਤ ਗਿਣਤੀ ਦੇ ਵਿੱਚ ਜਾਣੀ ਕਿ ਨਾਗਾ ਵੱਛੀਆਂ ਦੇ ਪੂਰੇ ਟੌਪ ਦੇ ਨਗੀਨੇ ਪੀਸ ਆ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਪੂਰੀ ਜਾਤ ਬਰੀਡ ਦੀਆਂ ਵੱਛੀਆਂ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੋਊਗਾ, ਗੱਲਬਾਤ ਤੁਸੀਂ ਕਰ ਲਿਓ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਬਾਕੀ ਵੱਛੀਆਂ ਪ੍ਰਤੀ ਆਪਾਂ ਡਿਟੇਲ ਲੈਣੀ ਆ, ਲਵਪ੍ਰੀਤ ਦੇ ਨਾਲ ਗੱਲਬਾਤ ਕਰਾਂਗੇ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ ਤੇ ਕਰਦੇ ਹਾਂ ਸ਼ੁਰੂ, ਕਰਾਉਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ ਬੇਅੰਤ, ਵਧੀਆ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰ ਦਿਓ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ ਬਾਜਾਖਾਨਾ।
ਹਾਂਜੀ।
ਬਠਿੰਡਾ ਪੰਤਾਲੀ ਆ ਬਾਈ, ਮੋਗਾ ਚਾਲੀ ਆ।
ਠੀਕ ਹੈ ਜੀ।
ਫਰੀਦਕੋਟ ਵੀ ਇੰਨਾ ਕੀ ਆ।
ਸੈਂਟਰ ਜੇ ਚ ਆ ਗਿਆ ਪਿੰਡ ਇਹ।
ਹਾਂਜੀ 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 ਬਾਈ।
ਠੀਕ ਹੈ, ਮੋਗੇ ਜ਼ਿਲ੍ਹੇ ਦਾ ਵੈਸੇ ਲਾਸਟ ਪਿੰਡ ਆ।
ਤੇ ਬਾਕੀ ਕਈ ਵਾਰੀ ਕੋਈ ਪੁੱਛਦਾ ਇਧਰੋਂ ਪਟਿਆਲਾ ਏਰੀਏ ਚੋਂ, ਇਹ ਸਮਝ ਲਓ ਬਰਨਾਲਾ ਭਦੌੜ ਕੋਲੇ ਆ, ਆਪਣੇ ਡੇਢ ਕਿਲੋਮੀਟਰ ਤੇ ਬਾਜਾਖਾਨਾ ਬਰਨਾਲਾ ਰੋਡ ਆ ਬਾਈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਪਹਿਲਾਂ ਸਭ ਤੋਂ ਪਹਿਲਾਂ ਤਾਂ ਐਂ ਦੱਸ ਵੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਤੇਰੀ, ਕਿਵੇਂ ਰਿਹਾ ਰਿਸਪੌਂਸ?
ਹਾਂਜੀ ਬੇਅੰਤ ਬਈ, ਰੱਬ ਤੋਂ ਡਰ ਕੇ ਗੱਲ ਕਰਦੇ ਆ ਹਨਾ ਬਈ।
ਹਾਂਜੀ,
ਪਹਿਲਾਂ ਤਾਂ ਆਪਾਂ ਰੱਬ ਦਾ ਧੰਨਵਾਦ ਕਰਦੇ ਆ ਜਿਹਨੇ ਬਈ ਹਨਾ ਆਪਾਂ ਨੂੰ ਬਈ ਬਰਕਤ ਬਖਸ਼ੀ ਬਈ।
ਸਹੀ ਗੱਲ ਆ, ਇਹ ਤਾਂ ਹੈ, ਪ੍ਰਮਾਤਮਾ ਦੀ ਸਦਕਾ ਹੀ ਹੈ, ਜਿਵੇਂ ਬਸ ਉਹਦੀ ਕਿਰਪਾ ਚਾਹੀਦੀ ਹੈ ਹਨਾ।
ਕਿਸੇ ਦਾ ਆਪਾਂ ਤਾਂ ਐ ਚਾਹੁੰਦੇ ਬਈ ਮਾੜਾ ਨਾ ਹੋਵੇ। ਹਾਂ ਬਈ, ਕਿਸੇ ਦਾ ਆਪਾਂ ਤਾਂ ਐ ਸੋਚਦੇ ਭਰਾਵਾ ਮਾੜਾ ਨਾ ਹੋਵੇ ਹਨਾ ਬਈ, ਗਾਹਕ ਗਾਹ ਨੂੰ ਵੀ ਦੂਰੀ ਦੂਰੀ ਯਾਰ ਆਉਣ।
ਹੂੰ, ਸਹੀ ਗੱਲ ਆ। ਅਗਲਾ ਮਸਾਂ ਦੋ ਰੁਪਈਏ ਕਮਾਉਂਦਾ ਤੇ ਆਪਦੀ ਮਿਹਨਤ ਦੇ ਨਾਲ ਕੋਈ ਵੀ ਪਸ਼ੂ ਖਰੀਦਦਾ।
ਹਾਂ ਬਾਕੀ ਬੇਅੰਤ ਅੱਜ ਜਿਹੜਾ ਆਪਾਂ ਸਟਾਕ ਇਕੱਠਾ ਕੀਤਾ ਹਨਾ, ਪਤਾ ਕਿਹੜੇ ਹਿਸਾਬ ਤੇ ਕੀਤਾ ਬਈ?
ਹਾਂਜੀ। ਹੂੰ
ਜਿਵੇਂ ਹੁਣ ਗਰੀਬ ਬੰਦੇ ਆ ਵਿਚਾਰੇ ਕੀ ਕਰਦੇ ਆ, ਦੋ ਗਲੀਆਂ ਵੀ।
ਵੀ ਰੇ ਅੱਜ ਦੀ ਵੀਡੀਓ ਦੇ ਵਿੱਚ ਮੇਨ ਗੱਲ ਇਹ ਹੈ ਮਿੱਤਰੋ ਵੀ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਜਾਤ ਪਾਤ ਆ, ਬਰੀਡ ਆ, ਉਹ ਕਿਸੇ ਨਾਲੋਂ ਘੱਟ ਨਹੀਂ, ਤੇ ਜਿਹੜੇ ਰੇਟ ਆ ਉਹ ਬਿਲਕੁਲ ਜੈਨੂਅਨ ਜਿਹੇ ਰੇਟ ਆ, ਹਰੇਕ ਭਰਾ ਦੇ ਹਰੇਕ ਵੀਰ ਦੇ ਮੰਨ ਕੇ ਚੱਲੋ ਰੇਂਜ ਚ ਆਉਣ ਵਾਲੇ ਕੰਮ ਹੈ।
ਹਾਂ ਹਾਂਜੀ ਹਾਂ ਤੇ
ਤੇ ਵਧੀਆ ਨਾਗਾ ਪੂਰੇ ਟੌਪ ਦੇ। ਤੇ ਲਵਪ੍ਰੀਤ ਫਿਰ ਆਪਾਂ ਕਿੱਧਰਲੇ ਪਾਸੇ ਕਰਕੇ ਸ਼ੁਰੂ ਵੀਰੇ?
ਪਤਾ ਬਈ ਬੇਅੰਤ ਕੀ ਚੱਕਰ ਆ ਹਨਾ, ਇੱਕ ਆਪਣੀ ਗੱਲ ਵਿੱਚ ਰਹਿ ਗਈ ਸੀ। ਹੁਣ ਗਰੀਬ ਬੰਦੇ ਬਈ ਤੈਨੂੰ ਪਤਾ ਵਿਚਾਰੇ ਦੋ ਗਲੀਆਂ ਵੱਛੀਆਂ ਲੈ ਕੇ ਪਾ ਲਿਓ, ਮੁੜ ਕੇ ਪੈਂਤੀ ਚਾਲੀ ਵਾਲਾ ਕੇਸ ਹੀ ਰਹਿ ਜਾਂਦਾ।
ਸਹੀ ਗੱਲ, ਸਹੀ ਗੱਲ ਆ।
ਹੁਣ ਆਪਾਂ ਆਏ ਆ ਬਈ, ਅਗਲੇ ਦੇਵਾਂਗੇ ਬਰੀਡ ਹਨਾ, ਤੇ ਥੋੜਾ ਭਾਅ ਲੋ ਰੱਖਾਂਗੇ ਆਪਾਂ, ਰੇਟ ਬਾਹਲਾ ਹਾਈ ਨਹੀਂ ਕਰਨਾ, ਕਿਉਂਕਿ ਆਏ ਆ ਬਈ ਫੇਰ ਹੀ ਭਰਾਵਾਂ ਦੇ ਚਾਰਾਂ ਦੇ ਹਨਾ ਫੋਨ ਆਉਂਦੇ ਆ।
ਹੂੰ, ਸਹੀ ਗੱਲ ਆ। ਹੂੰ, ਸਹੀ ਗੱਲ, ਠੀਕ ਹੈ। ਹਾਂ, ਸਹੀ ਗੱਲ ਹੈ ਤਾਂ ਵੀਰੇ।
ਆਪਾਂ ਤੂੰ ਐ ਦੇ ਲਾ ਬੇਅੰਤ, ਰੱਬ ਤੋਂ ਡਰ ਕੇ ਗੱਲ ਕਰਦੇ ਆ, ਕੱਲ ਦਾ ਪਤਾ ਨਹੀਂ ਬਈ।
ਹੂੰ,
ਹੁਣ ਤੂੰ ਵੇਖ ਲਾ ਆਪਣੇ ਕੋਲੇ ਪੰਦਰਾਂ ਵੀਹ ਮਿੰਟ ਹੋ ਗਏ ਹੋਣਗੇ ਤੁਹਾਨੂੰ ਆਏ ਨੂੰ ਬਈ, ਤੇ ਤੂੰ ਐ ਦੇ ਲਾ ਫੇਰ ਵੀ ਕਿੰਨੇ ਫੋਨ ਆਈ ਜਾਂਦੇ ਆ ਬਈ।
ਹਾਂਜੀ ਹਾਂ, ਫੋਨ ਆਈ ਜਾਂਦੇ ਆ ਮੰਨ ਕੇ ਚੱਲੋ, ਤੇ ਫੇਰ ਵੀ ਦੋ ਦੋ ਤਿੰਨ ਤਿੰਨ ਦਿਨ ਚੱਲੀ ਜਾਂਦਾ ਕੰਮ।
ਹਾਂ ਫੇਰ ਵੀ ਬਈ ਆਏ ਆ ਬੇਅੰਤ, ਜੇ ਉਵੇਂ ਸੇਲ ਕਰਨੀਆਂ ਹੁੰਦੀਆਂ ਹਨਾ, ਹੁਣ ਅਗਲੇ ਨੂੰ ਵੀਡੀਓ ਵੀ ਪਾ ਦਿੰਦੇ, ਸੇਲ ਵੀ ਹੋ ਜਾਂਦੀਆਂ।
ਹੂੰ ਹੂੰ,
ਤੇ ਪਰ ਆਏ ਸੀ ਬਈ ਬੇਅੰਤ ਥੋੜਾ ਐ ਹੋ ਜਾਂਦਾ ਬਈ ਨਵੇਂ ਜਿਹੜੇ ਸੱਜਣ ਮਿੱਤਰ ਜੁੜਦੇ ਆ।
ਸਹੀ ਗੱਲ ਆ। ਨਾਲ ਤਾਂ ਭਰਾਵਾਂ ਦੇ ਨਾਲ ਰਾਬਤਾ ਕਾਇਮ ਹੋ ਜਾਂਦਾ ਜੇ ਕਿਸੇ ਵੀਰ ਨੇ ਕੋਈ ਵਧੀਆ ਘਰੇ ਰੱਖਣ ਨੂੰ।
ਹਾਂ ਹਾਂ ਬਈ। ਤੇ ਬਾਕੀ ਬਈ ਬੇਅੰਤ ਅੱਜ ਤਰੀਕ ਆ ਤੇਈ ਤੇ ਟਾਈਮ ਆ ਬਈ ਸ਼ਾਮ ਦਾ ਸੱਤ ਵੱਜਣ ਵਾਲੇ ਆ।
ਹਾਂਜੀ, ਠੀਕ ਹੈ।
ਤੇ ਇੱਕ ਬਈ ਆਏ ਆ ਬੇਅੰਤ, ਜਿਵੇਂ ਹੁਣ ਆਪਣੀ ਵੀਡੀਓ ਨੂੰ ਭਰਾ ਇੰਨਾ ਹਨਾ ਪਿਆਰ ਕਰਦੇ ਆ, ਉਹਨਾਂ ਥੋੜੀ ਜਿਹੀ ਬੇਨਤੀ ਹੋਰ ਆ ਬਈ, ਜਿਵੇਂ ਬਈ ਹਨਾ ਇੰਨੇ ਵਿਊ ਹੁੰਦੇ ਆ, ਬਈ ਉਹ ਅਗਲਾ ਕਹਿੰਦਾ ਬਈ ਤੇਰੀ ਨਵੀਂ ਵੀਡੀਓ ਦਾ ਕਿਵੇਂ ਪਤਾ ਲੱਗੂ?
ਹੂੰ ਹੂੰ,
ਬਈ ਆਪਾਂ ਕਿਸੇ ਹੋਰ ਚੈਨਲ ਤੇ ਹਜੇ ਵੀਡੀਓ ਨਹੀਂ ਪਾਈ, ਕੱਲੀ ਆਪਾਂ ਬਈ ਬੇਅੰਤ ਤੇਰੇ ਚੈਨਲ ਤੇ ਪਾਉਣੇ ਆ, ਕੁਦਰਤ ਡੇਅਰੀ ਫਾਰਮ ਭਗਤਾ ਤੇ।
ਹੂੰ ਹੂੰ ਆਪਣੇ ਕੁਦਰਤ ਡੇਅਰੀ ਫਾਰਮ ਭਗਤਾ ਤੇ ਵੀਰ ਦੀਆਂ ਵੀਡੀਓ ਬਹੁਤ ਜ਼ਿਆਦੇ ਆ।
ਹਾਂ, ਤੇ ਬਈ ਇਹ ਚੈਨਲ ਤੁਸੀਂ ਸਬਸਕ੍ਰਾਈਬ ਕਰਕੇ ਹਨਾ ਤੇ ਇੱਕ ਉਹ ਘੰਟੀ ਦਾ ਬਟਨ ਦਬਾ ਦਿਓ, ਬਈ ਅਗਲੇ ਨੂੰ ਪਤਾ ਲੱਗ ਜਾਂਦਾ ਬਈ ਨਵੀਂ ਵੀਡੀਓ ਦਾ।
ਹਾਂਜੀ, ਸਹੀ ਗੱਲ ਆ ਬਾਈ। ਉਹਨਾਂ ਬਾਕੀ ਨਵੀਂ ਜਿਹੜੀ ਵੀਡੀਓ ਆਪਾਂ ਪਾਉਂਦੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹਿੰਦਾ।
ਹਾਂ ਹਾਂਜੀ ਹਾਂਜੀ
ਤੇ ਲਵਪ੍ਰੀਤ ਫਿਰ ਕਿੱਧਰਲੇ ਪਾਸੋਂ ਕਰਕੇ ਸ਼ੁਰੂ ਬਾਈ?
ਬੇਅੰਤ, ਆਪਾਂ ਇਧਰੋਂ ਸ਼ੁਰੂ ਕਰਦੇ ਆਂ ਆਏ ਨੂੰ।
ਠੀਕ ਹੈ, ਹਾਂ ਸਹੀ ਗੱਲ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਬਾਈ ਵੱਛੀ ਆ, ਬਹੁਤ ਬਰੀਡ ਬਰੂਡ ਆ, ਇਹਦੇ ਕੀ ਰਿਕਾਰਡ ਹੈ ਇਹਦਾ, ਕੀ ਕਿੰਨੇ ਟਾਈਮ ਦੀ?
ਬੇਅੰਤ, ਬਾ ਇਹ ਹੈਗੀ ਆ ਸਾਢੇ ਸੱਤ ਮਹੀਨਿਆਂ ਦੀ।
ਠੀਕ ਹੈ, ਉਮਰ ਹੈਗੀ ਸਾਢੇ ਸੱਤ ਮਹੀਨੇ।
ਹਾਂ, ਥਣ ਚੈੱਕ ਕਰਾ ਦੇ, ਜਿਹਦੀ ਫੋਟ ਹੋਈ ਫੋਟ ਦੱਸਾਂਗੇ, ਜਿਹਦੇ ਥਣ ਹੋਏ ਚਾਰ, ਕੋਈ ਫੋਟ ਛਾਂਗ ਨਹੀਂ ਵੇਖੀ।
ਠੀਕ ਹੈ, ਹਾਂ ਸਹੀ ਗੱਲ ਆ ਮਿੱਤਰੋ। ਥਣ ਝੋਲੀ ਕਰੋ ਚੈੱਕ, ਥਣ ਝੋਲੀ ਦੀ ਪਾਸ ਆ, ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ ਬੇਰਾਂ ਵਰਗੇ।
ਹਾਂ, ਤੇ ਮੇਨ ਕੁਆਲਿਟੀ ਚੈੱਕ ਕਰਾ ਦੇ ਬੇਅੰਤ।
ਤੇ ਹਾਂ ਕੁਆਲਿਟੀ ਇੱਕ ਨੰਬਰ ਆ ਬਾਈ, ਸਹੀ ਗੱਲ ਆ। ਮੇਨ ਤਾਂ ਗੱਲ ਕੁਆਲਿਟੀ ਤੇ ਆ ਕੇ ਖੜਨੀ ਹੈ।
ਲੈ ਬਈ,
ਜੇ ਆਪਾਂ ਚੰਗੀ ਚੀਜ਼ ਪਾਲਾਂਗੇ ਮਿੱਤਰੋ ਤੇ ਗਾਂਹ ਜਾ ਕੇ ਵੀ ਚੰਗਾ ਮੁਨਾਫਾ।
ਲੈ ਬਈ, ਦੰਦ ਵੀ ਚੈੱਕ ਕਰਾ ਦੇ ਬੇਅੰਤ।
ਹਾਂ ਖੀਰੀ ਆ, ਸਹੀ ਗੱਲ ਆ।
ਹਾਂਜੀ
ਬੱਚੇ ਹੀ ਆ, ਜਾਤ ਪਾਤ ਬਹੁਤ ਆ, ਬਰੀਡ ਵਿਧਾਂਤ ਕੋਈ ਨਹੀਂ, ਰੰਗ ਰੂਪ ਆ ਜਿਹੜਾ ਬਿਊਟੀ ਵਾਲੀ ਵੱਛੀ ਆ, ਨਿੱਕਾ ਕੰਨ ਆ, ਗੋਲ।
ਬੇਅੰਤ, ਇੱਕ ਉਰੇ ਲਿਆਈ ਬਾਈ, ਜਿਹੜੀ ਆਪਣੀ ਸਿਫਤ ਹੁੰਦੀ ਆਪਾਂ ਚੀਜ਼ਾਂ ਦਿਖਾਉਣੇ ਆ ਅਗਲੇ ਨੂੰ।
ਹਾਂਜੀ ਸਹੀ ਗੱਲ ਆ ਬਾਈ।
ਦੇਖ ਬਾਈ ਧੌਣ, ਹਾਂ
ਹਾਂ ਕੋਈ ਧੌਣ ਤੇ ਨਿਸ਼ਾਨ ਨਹੀਂ ਰੱਸੇ ਦਾ। ਤੇ ਫਾਰਮ ਚ ਬਾਈ ਨੇ ਵੱਛੀਆਂ ਖਰੀਦੀਆਂ। ਤੇ ਕੁਆਲਿਟੀ ਹੈ ਮਿੱਤਰੋ ਜਿਹੜੀ, ਕੁਆਲਿਟੀ ਕਰੋ ਚੈੱਕ ਪਹਿਲਾਂ ਤਾਂ। ਤੋਰਾ ਤਾਰਾ ਇੱਕ ਨੰਬਰ ਘੋੜੀ ਵਰਗਾ, ਐ ਬੇਫਿਕਰ ਹੋ ਜਾਓ। ਥਣ ਝੋਲੀ ਦੀ ਪਾਸ ਆ, ਜਾਤ ਪਾਤ ਹੈ ਜਿਹੜੀ ਬਰੀਕੀਆਂ ਬਹੁਤ ਆ ਵੱਛੀ 'ਚ, ਸਹੀ ਗੱਲ ਆ।
ਬਰੀਕੀਆਂ ਚੈੱਕ ਕਰਾ ਬੇਅੰਤ ਬੱਚੀ ਦੀਆਂ,
ਬਹੁਤ ਚੰਗੀ ਵੈੜ ਤਿਆਰ ਹੋਊਗੀ।
ਐ ਪਸਲੀਆਂ ਦਾ ਗੈਪ ਗੂਪ।
ਲੈਗ ਸਕੋਰ ਹੈ, ਲੈਗ ਸਕੋਰ ਉੱਪਰੋਂ ਢੂਈ ਢਾਈ ਹੈ, ਕੰਗਰੋੜ ਬਿਲਕੁਲ ਸਿੱਧੀ ਸਟੇਟ ਆ। ਤੇ ਰੰਗ ਪ੍ਰਿੰਟ ਦਾ ਬਾਕਮਾਲ ਆ ਮਿੱਤਰੋ।
ਬਾਕੀ ਬੇਅੰਤ, ਅਗਲਾ ਕਹਿੰਦਾ ਲੈਗ ਸਕੋਰ ਹਨਾ, ਕੱਲਾ ਐ ਨਹੀਂ ਹੁੰਦਾ ਬਈ ਲੈਗ ਸਕੋਰ ਤੇ ਬਈ ਐ ਨਹੀਂ ਬਈ ਲੱਤਾਂ ਹੀ ਭਿੜੀ ਜਾਣਗੀਆਂ, ਹਾਂ ਉਹ ਜਿਹਾ ਸੌਦਾ ਨਹੀਂ ਆਪਾਂ ਲੈਂਦੇ।
ਹਾਂਜੀ ਸਪੀਡੀ ਜਾਣਗੀਆਂ, ਸਹੀ ਗੱਲ ਆ। ਐ ਲੱਤ ਲੁੱਤ ਵਧੀਆ ਸਿੱਧੀ, ਰੰਗ ਰੂਪ ਆ ਜਿਹੜਾ ਬਿਊਟੀ ਆ ਪ੍ਰਮਾਤਮਾ ਨੇ ਪੂਰੀ ਮਿੱਤਰੋ ਬਖਸ਼ੀ ਇਹਨੂੰ।
ਹਾਂ, ਮੇਨ ਆਪਾਂ ਬੇਅੰਤ ਵੀਡੀਓ 'ਚ ਦੰਦਾਂ ਦੀ, ਥਣਾਂ ਦੀ, ਕੋਈ ਸਰੀਰ ਤੇ ਗੰਢ ਮਰੋੜ ਹੋਵੇ, ਹਜੀਰ ਹੋਵੇ, ਆਪਾਂ ਬੈਠੇ ਆ ਤੇ ਐ ਨਹੀਂ ਬਈ ਜਿੱਦੇ ਤਿਆਰ ਕਰ ਲਈ ਬਈ ਇਹਦੇ ਧੌਣ ਜੀ ਤੇ ਵਪਾਰੀ ਨੇ ਆ ਕੇ ਬਈ ਉਹਦੀ ਸਕੈਨ ਕਰ ਦੇਣੀ ਆ।
ਹਾਂ ਸਹੀ ਗੱਲ ਆ, ਸਹੀ ਗੱਲ ਆ ਮਿੱਤਰੋ। ਵੀ ਜਾਣੀ ਕਿ ਸਾਫ ਸੁਥਰੇ ਜਾਨਵਰ ਆ, ਬੇਫਿਕਰ ਹੋ ਕੇ ਬੇਫਿਕਰ ਹੋ ਕੇ ਤੁਸੀਂ ਖਰੀਦ ਸਕਦੇ ਆ, ਕਿਉਂਕਿ ਜਿਹੜੇ ਭਰਾ ਦਾ ਵਿਸ਼ਵਾਸ ਹੁੰਦਾ ਮਿੱਤਰੋ ਉਹਦੇ ਨਾਲ ਹੀ ਭਰਾ ਸਾਰੇ ਸਪੋਰਟ ਕਰਦੇ ਆ।
ਹਾਂ, ਕਿਉਂਕਿ ਐ ਹੁੰਦਾ ਬੇਅੰਤ। ਇਧਰੋਂ ਫੇਸ ਕੁਆਲਿਟੀ ਚੈੱਕ ਕਰਾਈ ਬਾਈ।
ਗੱਲ ਵਿਸ਼ਵਾਸ ਦੀ ਆ।
ਵੇਖ ਬਾਈ, ਨਿੱਕਾ ਜਿਹਾ ਮੂੰਹ ਆ, ਦੰਦ ਚੈੱਕ ਕਰਾ ਦੇ ਸੀ ਹਨਾ
ਨਿੱਕਾ ਕੰਨ ਆ, ਨਿੱਕਾ ਫੇਸ ਆ, ਬਿਲਕੁਲ ਦੰਦ ਖੀਰੀ ਆ, ਚੈੱਕ ਕਰਾਤੇ ਆ, ਰੰਗ ਰੂਪ ਆ ਜਿਹੜਾ ਬਾਕਮਾਲ ਆ। ਤੇ ਲਵਪ੍ਰੀਤ ਜਿਹੜੀ ਫਿਰ ਇਹਨਾਂ ਦੀ ਡਿਮਾਂਡ ਆ, ਕੱਲੀ ਕੱਲੀ ਦੀ ਕਰਨੀ ਹੈ ਕਿ ਇਕੱਠੀਆਂ ਦੀ?
ਬੇਅੰਤ। ਨਹੀਂ, ਹੁਣ ਆਪਾਂ ਪਤਾ ਕੀ ਕਰਿਆ ਕਰਨਾ, ਬਾਬਾ ਨਾਨਕ ਕਿਰਪਾ ਰੱਖੇ, ਕੱਲੀ ਕੱਲੀ ਵੱਛੀ ਡਿਮਾਂਡ ਰੱਖਣੀ ਆ।
ਹਾਂਜੀ ਆਏ ਵੀ ਕਈ ਵਾਰੀ ਬਹੁਤ ਭਰਾ ਕੱਲਾ ਕੱਲਾ ਜਾਨਵਰ ਹੀ ਖਰੀਦਦੇ ਆ, ਜੇ ਕਿਸੇ ਨੇ ਇਕੱਠੀਆਂ ਖਰੀਦਣੀਆਂ ਹੋਣਗੀਆਂ ਤਾਂ ਉਹੋ ਜਿਹਾ ਹੋ ਜਾਊਗਾ।
ਹਾਂ ਹਾਂ ਬਈ, ਇਹਦੀ ਕੱਲੀ ਵੱਛੀ ਦੀ ਡਿਮਾਂਡ ਉਹ ਤਾਂ ਆਪਣਾ ਯਾਰ ਉਹੋ ਜਿਹਾ ਹੋ ਜੂ।
ਹਾਂ ਸਹੀ ਗੱਲ,
ਇਹਦੀ ਕੱਲੀ ਵੱਛੀ ਡਿਮਾਂਡ ਆ ਸਤਾਰਾਂ ਹਜ਼ਾਰ ਰੁਪਈਆ ਬਾਈ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਹੈ। ਲਓ ਵੀ ਸੱਜਣੋ, ਸਤਾਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ ਪਹਿਲੇ ਨੰਬਰ ਵਾਲੀ ਵੱਛੀ।
ਹਾਂਜੀ
ਕੋਕਾ ਪੀਸ ਹੈ, ਰੰਗ ਰੂਪ ਹੈ ਜਿਹੜਾ ਵੱਛੀ ਦਾ ਬਾਕਮਾਲ ਹੈ ਸਾਰਿਆਂ ਦੇ ਸਾਹਮਣੇ
ਬੇਅੰਤ, ਆਹੀ ਵੱਛੀ ਹੋਰ ਕਿਸੇ ਕੋਲ ਹੋਵੇ ਵੀਹ ਬਾਈ ਹਜ਼ਾਰ ਮੰਗਦਾ, ਪਰ ਆਪਾਂ ਨੂੰ ਆਏ ਹੁੰਦਾ ਯਾਰ ਬਈ ਹਨਾ ਹਰੇਕ ਬੰਦੇ ਦਾ ਚਾਅ ਪੂਰਾ ਹੋਵੇ।
ਬਾਈ। ਸਹੀ ਗੱਲ ਆ, ਸਹੀ ਗੱਲ ਆ। ਤੇ ਬਾਈ ਦੀ ਛਾਤੀ ਤੱਕ ਆਉਂਦੀ ਹੈ, ਕੱਦ ਕੋਈ ਐ ਨਹੀਂ ਵੀ ਬੱਚਾ ਜਾਂ।
ਹਾਂ, ਐ ਨਹੀਂ ਮੇਨ ਬੇਅੰਤ ਆਹ ਚੀਜ਼ ਚੈੱਕ ਕਰਾਈ ਬਾਈ।
ਹਾਂ ਬਾਕੀ ਜਿਹੜੀ ਪਿੱਠ ਪੁੜੇ ਦੀ ਬਣਾ ਬਣਾਵਟ ਆ, ਕੁਆਲਿਟੀ ਇੱਕ ਨੰਬਰ ਆ ਮਿੱਤਰੋ।
ਹਾਂ
ਤੇ ਇਦੂ ਅੱਗੇ ਆ ਜਾਂਦੀ ਹੈ ਦੋ ਨੰਬਰ ਤੇ ਬੱਚੀ, ਬਸ ਇਹਦੀ ਕੁੱਪ ਕੋਈ ਹੈ, ਇਦੂ ਥੋੜੀ ਜਿਹੀ ਵੱਡੀ ਆ, ਉੱਚੀ ਹੈ, ਕੱਦ ਕਾਠ ਦਾ ਸੋਹਣੀ ਹੈ। ਤੇ ਲਵਪ੍ਰੀਤ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਈ ਅੱਠ ਮਹੀਨੇ ਤੇ ਦੋ ਚਾਰ ਦਿਨਾਂ ਦੀ ਆ।
ਅੱਠ ਮਹੀਨੇ ਤੇ ਦੋ ਚਾਰ ਦਿਨਾਂ ਦੀ ਆ।
ਝੋਲੀ ਚੈੱਕ ਕਰਾ ਬੇਅੰਤ, ਉੱਥੇ ਐ ਲੱਗੇ।
ਝੋਲੀ ਤਾਂ ਐ ਜਿਵੇਂ ਗੱਭਣ ਵਾਲੀ ਹੁੰਦੀ ਹੈ ਹਨਾ ਬਾਈ?
ਹਾਂ ਬਈ ਬੇਅੰਤ, ਇੱਕ ਚੀਜ਼ ਦਿਖਾਣੀ, ਚਾਰ ਥਾਨੀ ਦਿਖਾਉਣੀ ਆ, ਰਬੜ ਚੜਾਈ ਵੀ ਆ ਬਾਈ।
ਤੇ ਚਾਰ ਹੀ ਥਣ ਆ। ਹਾਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਆ ਫੋਟ ਆਏ ਤੇ ਰਬੜ ਚੜਾ ਕੇ ਦੇਵਾਂਗੇ, ਹਫ਼ਤੇ 'ਚ ਫੋਟ ਡਿੱਗ ਪਊਗੀ।
ਲਓ ਵੀ ਮਿੱਤਰੋ, ਬਾਈ ਨੇ ਵਾਕਈ ਸਹੀ ਗੱਲ ਹੈ, ਜੇ ਕੋਈ ਗੱਲ ਲੁਕਾਉਣੀ ਹੁੰਦੀ, ਪੜਦਾ ਹੁੰਦਾ ਤੇ ਬਾਈ ਨੇ ਕਹਿਣਾ ਸੀ ਹਾਂ ਚਾਰ ਹੀ ਥਣ ਆ।
ਹਾਂ ਨਹੀਂ ਨਹੀਂ ਬੇਅੰਤ, ਉਹ ਕੰਮ ਰੱਬ ਕਰਾਵੇ ਨਾ ਬਈ।
ਤੇ ਪਰ ਇੱਥੇ ਆਏ ਤੋਂ ਜਦੋਂ ਕੋਈ ਭਰਾ ਆਉਂਦਾ ਫਿਰ ਉਹ ਗੱਲ ਸਵਾਦ ਨਹੀਂ ਆਉਂਦਾ, ਜਦੋਂ ਕਿਸੇ ਦਾ ਮਨ ਦੁਖੇ।
ਲਓ ਜੀ
ਹਾਂ, ਦੰਦੋਂ ਖੀਰੀ ਆ ਤੇ ਪਹਿਲਾਂ ਗੱਲ ਦੱਸੀ ਚੰਗੀ ਹੁੰਦੀ ਆ। ਬਾਈ ਕਹਿੰਦਾ ਇੱਕ ਫੋਟ ਆ ਛੋਟੀ ਜੀ।
ਬੇਅੰਤ, ਮੈਨ ਥੱਲੇ ਝੋਲੀ ਵੇਖੀ, ਇਹਦੀ ਮਾਂ ਦਾ ਰਿਕਾਰਡ ਛੱਤੀ ਲੀਟਰ ਦਾ ਬੇਅੰਤ।
ਠੀਕ ਆ। ਲਓ ਵੀ ਮਿੱਤਰੋ, ਜਿਹੜਾ ਮਦਰ ਰਿਕਾਰਡ ਆ ਬਹੁਤ ਚੰਗਾ, ਛੱਤੀ ਲੀਟਰ ਦਾ ਮਦਰ ਰਿਕਾਰਡ ਆ। ਤੇ ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ। ਤੇ ਇਹਦੇ ਸੀਮਨ ਦੀ ਕੋਈ ਡਿਟੇਲ ਹੈ ਵੀਰੇ, ਕਿਹੜੇ ਸੀਮਨ ਦੀ?
ਬੇਅੰਤ, ਇਹ ਡੈਨਮਾਰਕ ਚਾਲੀ ਇੱਕ ਛੱਬੀ ਦੀ ਦੱਸੀ ਸੀ ਉਹਨਾਂ ਨੇ।
ਠੀਕ ਹੈ। ਲਓ ਵੀ ਮਿੱਤਰੋ, ਡੈਨਮਾਰਕ ਦੇ ਚਾਲੀ ਇੱਕ ਸੌ ਛੱਬੀ ਦੀ ਆ। ਬਿਊਟੀ ਬਾਟੀ ਪੂਰੀ ਆ ਵੱਛੀ ਦੀ, ਐ ਨਾੜਾਂ ਨੂੜਾਂ ਗਾਈਆਂ ਵਾਂਗੂ ਉੱਠਦੀਆਂ ਪੂਰੀਆਂ ਪਾਸਿਆਂ ਤੇ, ਤੇ ਬਾਕੀ ਪਤਲੇ ਪਿੰਡੇ ਦੀ ਆ ਹਨਾ।
ਬੇਅੰਤ ਵੇਖੀ ਬਰੀਕੀ ਕਿੰਨੀ ਲੈ। ਹਾਂ ਮੇਨ ਯਾਰ ਆਹ ਚੀਜ਼ ਵੇਖੀ,
ਤੇ ਥਣ ਝੋਲੀ ਦੀ ਪਾਸ ਆ, ਮਾੜੀ ਫੋਟ ਇੱਕ ਬਾਈ ਕਹਿੰਦਾ ਰਬੜ ਚੜਾਈ ਵੀ ਆ।
ਆ ਵੇਖੀ ਲੈ ਝੋਲੀ ਕਿੰਨੀ ਆ।
ਤੇ ਹਾਂ, ਝੋਲੀ ਚ
ਵੇ ਫੋਟ ਆ ਬਈ, ਇਹ ਤੇ ਰਬੜ ਚੜਾ ਕੇ ਅਗਲੇ ਨੂੰ ਫੇਰ ਇੱਥੋਂ ਤਸੱਲੀ ਕਰਾ ਕੇ ਤੋਰਾਂਗੇ।
ਠੀਕ ਆ। ਇਹ ਇਹਦਾ ਊਂ ਕੋਈ ਵੈਸੇ ਚੱਕਰ ਨਹੀਂ, ਲੈ ਜਾਣੀ ਹੈ।
ਬੇਅੰਤ, ਜੇ ਫੋਟ ਨਾ ਲਵੇ ਬੱਚੀ, ਅਗਲਾ ਆਪਣੇ ਘਰੇ ਬਾਂਝੇ ਪੈਸੇ ਅਗਲੇ ਦੇ ਮੋੜ ਦਾਂਗੇ।
ਠੀਕ ਹੈ। ਨਹੀਂ ਆਏ ਨਾ ਵੀ ਕਈ ਵਾਰੀ ਕੋਈ ਨਵਾਂ ਭਰਾ ਹੁੰਦਾ, ਕਿਸੇ ਨਵੇਂ ਵੀਰ ਨੇ ਰੱਖਣੇ ਦਾ ਡਰ ਜਾ ਹੁੰਦਾ ਵੀ ਅਗਲਾ ਕਹਿੰਦਾ।
ਬੇਅੰਤ, ਆਪਾਂ ਰੱਬ ਤੋਂ ਡਰ ਕੇ ਗੱਲ ਕਰਦੇ ਆਂ ਬਈ, ਆਪਾਂ ਚਾਰ ਬੰਦੇ ਜੋੜਨੇ ਆ, ਤੋੜਨੇ ਨਹੀਂਗੇ ਬਈ।
ਹੂੰ, ਸਹੀ ਗੱਲ ਹੈ ਇਹ ਤਾਂ। ਤੇ ਤਿੰਨ ਨੰਬਰ ਤੇ ਆ ਗਿਆ ਬਾਈ ਟੌਪ ਕੁਆਲਿਟੀ ਬੱਚਾ ਵਾਈਟ ਕਲਰ ਦਾ, ਇਹਦੀ ਕੀ ਡਿਟੇਲ ਆ ਵੀਰੇ?
ਹੁਣ ਆਪਾਂ ਜਿਹੜਾ ਕਹਿੰਦੇ ਸੀ ਹਰੇਕ ਬੇਅੰਤ, ਹੁਣ ਆਪਾਂ ਜਿਹੜਾ ਕਹਿੰਦੇ ਸੀ ਹਰੇਕ ਬੰਦੇ ਦਾ ਚਾਅ ਪੂਰਾ ਹੋਵੇ, ਵੇਖ ਬਈ, ਦੇਖ ਵੇਖੀ ਬੂਥੀ ਦੇਖ ਬਈ, ਕੌਲੀ 'ਚ ਪਾਣੀ ਪੀਣ ਵਾਲੀ ਆ।
ਹੂੰ, ਹਾਂ ਸਹੀ ਗੱਲ ਹੈ। ਐ ਨਿੱਕੇ ਨਿੱਕੇ ਕੰਨ ਆ, ਖਰਗੋਸ਼ ਵਰਗੀ ਪਿੰਕ ਨੋਜ਼ ਵਾਲੀ ਆ। ਤੇ ਹਾਂ, ਬਿਊਟੀ ਬਾਟੀ ਪੂਰੀ ਆ ਮਿੱਤਰੋ, ਬਿਲਕੁਲ ਛੋਟਾ ਬੱਚਾ।
ਹਾਂਜੀ ਹਾਂ ਬੇਅੰਤ, ਇਹਦੀ ਹੈਗੀ ਚਾਰ ਮਹੀਨਿਆਂ ਦੀ ਉਮਰ ਬੱਚੇ ਦੀ।
ਤੇ ਕਿੰਨੇ ਮਹੀਨੇ ਉਮਰ ਆ ਲਵਪ੍ਰੀਤ ਇਹਦੀ? ਚਾਰ ਮਹੀਨੇ ਉਮਰ ਆ ਮਿੱਤਰੋ।
ਹਾਂਜੀ
ਤੇ ਦੇਖੋ ਜੀ ਰੰਗ ਰੂਪ ਵੱਛੀ ਦਾ, ਕਲਰ ਕੁਲਰ ਚਮਕ ਦਮਕ ਸੋਹਣੀ ਹੈ। ਤੇ ਜਿਹੜੀ ਕੁਆਲਿਟੀ ਆ, ਕੁਆਲਿਟੀ ਏ ਕਲਾਸ ਆ। ਅੱਜ ਸਾਰੀਆਂ ਵੱਛੀਆਂ ਇੱਕ ਦੂਜੀ ਤੋਂ ਚੜ੍ਹਦੀਆਂ ਹੀ ਆ।
ਹਾਂ ਬਈ, ਆਪਾਂ ਤੁਹਾਨੂੰ ਦੱਸਿਆ ਸੀ ਬੇਅੰਤ, ਜਿਹੜਾ ਭਰਾ ਆਊਗਾ ਖੁਸ਼ ਹੋ ਕੇ ਜਾਊਗਾ।
ਹਾਂ, ਕੋਈ ਕ੍ਰਾਸ ਦੇ ਵਿੱਚ ਵੱਛੀ ਨਹੀਂ ਗੀ, ਬਰੀਡ ਵਾਲੀਆਂ ਜੀ। ਹਾਂ ਸਹੀ ਗੱਲ ਹੈ।
ਵੇਖੀ ਵੇਖ ਬਈ
ਤੇ ਲਵਪ੍ਰੀਤ ਫਿਰ ਇਹ ਗਿਫਟ ਆਪਾਂ ਕਿੰਨੇ ਦਾ ਦੇਣਾ ਭਰਾ ਨੂੰ?
ਬੇਅੰਤ, ਇਹ ਤੇ ਡੇਢ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਤੇ ਮੁੱਲ ਬਾਰਾਂ ਹਜ਼ਾਰ ਬੱਚੇ ਦਾ ਬਈ।
ਹੂੰ, ਲਓ ਵੀ ਸੱਜਣੋ, ਚਾਰ ਹੀ ਥਾਣਾ, ਫੋਰ ਸੰਗ ਭੋਰਾ ਨਹੀਂ ਗੀ, ਗਰੰਟੀ ਹੋਊਗੀ ਬਾਈ ਕਹਿੰਦਾ ਇਸ ਗੱਲ ਦੀ।
ਚਾਰ ਹੀ ਥਾਣਾ, ਜੇ ਫੋਟ ਸ਼ਾਂਕ ਹੋਵੇ ਅਗਲਾ ਲਾਵੇ ਨਾ। ਬਾਕੀ ਬੇਅੰਤ, ਜੇ ਕਿਸੇ ਕੋਲੇ ਜੀਪ ਜੂਪ ਆ ਹਨਾ, ਤੇ ਉਹ ਬੰਦੇ ਨੂੰ ਆਪਾਂ ਕਿਰਾਇਆ ਤਾਂ ਉਹਨੂੰ ਹਨਾ ਕੋਈ ਲੋੜ ਹੀ ਨਹੀਂਗਾ, ਹਾਂ ਉਹਨੂੰ ਪੈਣਾ ਨਹੀਂਗਾ, ਉਸ ਤੇ ਵੀ ਜਾ ਵੜੂਗੀ।
ਹਾਂ, ਉਹਨੂੰ ਤਾਂ ਪੈਣਾ ਹੀ ਨਹੀਂ ਕਿਰਾਇਆ ਫਿਰ ਹਨਾ। ਹਾਂ ਸਹੀ ਗੱਲ ਹੈ। ਤੇ ਜੇ ਇਦੋਂ ਇੱਕ ਅੱਗੇ ਹੋਰ ਦਿਖਾਉਂਦੇ, ਜੇ ਜੋੜੀ ਚੱਲਦੀ ਹੋਈ ਤਾਂ ਜੋੜੀ ਲੈ ਜਾਓ ਮਿੱਤਰੋ।
ਐ ਤਾਂ ਯਾਰ ਬੇਅੰਤ, ਇਹ ਜੋੜੀ ਤਾਂ ਆਪਾਂ ਸ਼ੌਂਕ ਨੂੰ ਲਈ ਆ।
ਪੂਰੇ ਬਿਲਕੁਲ ਐ ਕਿਊਟ ਬੱਚੇ ਆ ਪੂਰੇ ਹਨਾ, ਨਿੱਕੇ ਨਿੱਕੇ ਸੁਨੱਖੇ।
ਬੇਅੰਤ, ਬਾਹਲਾ ਨਹੀਂ ਕਹਿੰਦੇ ਬਈ, ਇਹੀ ਇੱਥੇ ਦੋ ਪਿੰਜਰੇ ਲਿਆ ਕੇ ਰੱਖ ਦਈਏ ਤੇ ਪੰਤਾਲੀ ਪੰਤਾਲੀ ਵਿਕੀਏ।
ਹਾਂ ਹੂੰ, ਆਪਾਂ ਸੱਚ ਵੀਰੇ ਦੋ ਨੰਬਰ ਵਾਲੀ ਦੀ ਬੱਚੀ ਦੀ ਡਿਮਾਂਡ ਦੱਸ ਦੇ ਕੀ ਸੀ?
ਇਹਦੀ ਡਿਮਾਂਡ ਵੀ ਬਈ ਸਤਾਰਾਂ ਹਜ਼ਾਰ ਰੁਪਏ ਹੀ ਆ, ਸੌ ਕਿਲੋਮੀਟਰ ਕਿਰਾਇਆ ਫ੍ਰੀ।
ਇਹਦੀ ਵੀ ਸਤਾਰਾਂ, ਉਹਦੀ ਵੀ ਸਤਾਰਾਂ, ਠੀਕ ਹੈ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਬੱਚੇ ਦੀ ਬਾਰਾਂ। ਤੇ ਇਦੋਂ ਅੱਗੇ ਆ ਗਿਆ ਚਾਰ ਨੰਬਰ ਤੇ ਪੂਰੀ ਟੌਪ ਕੁਆਲਿਟੀ ਦੀ ਮਿੱਤਰੋ। ਪਹਿਲਾਂ ਤਾਂ ਫੇਸ ਕੁਆਲਿਟੀ ਕਰਾ ਚੈੱਕ ਮਿੱਤਰਾ ਇੱਧਰ ਨੂੰ, ਨਿੱਕੇ ਨਿੱਕੇ ਕੰਨ ਆ, ਗੋਲ ਕੰਨ ਆ, ਐ ਖਰਗੋਸ਼ ਵਰਗਾ ਫੇਸ ਕੁਆਲਿਟੀ ਨਿੱਕਾ ਜਿਹਾ।
ਬੇਅੰਤ, ਇਹ ਬੱਚਾ ਦਾ ਬਾਹਲਾ ਸ਼ੌਂਕ ਨਾਲ ਲਿਆ ਬਈ। ਦੇਖ
ਤੇ ਜਾਤ ਪਾਤ ਆ ਜਿਹੜੀ ਬਰੀਡ ਆ ਮਿੱਤਰੋ ਬਹੁਤ ਚੰਗੀ ਆ।
ਕਲਰ ਕੁਲਰ ਰੰਗ ਰੂਪ ਹੈ ਤੇ ਚਾਰ ਹੀ ਥਣ ਹੈ ਨਾ, ਮੋਟੇ ਮੋਟੇ ਥਣ, ਪੂਰੀ ਵਿੱਥ ਬਿੱਥੀ ਤੇ ਥਣ ਲੱਗੇ ਹੋਏ ਆ ਤੇ ਚਮਕ ਦਮਕਾ ਮਿੱਤਰੋ ਪੂਰੀ ਆ।
ਤੋਰਾ ਤੂਰਾ ਚੈੱਕ ਕਰਾ ਬੇਅੰਤ ਬੱਚੇ ਦਾ। ਹਾਂ ਬਈ, ਵੇਖੀ ਫੇਸ ਕੁਆਲਿਟੀ ਚੈੱਕ ਕਰਾ ਬੇਅੰਤ।
ਹਾਂ, ਬਰੀਡ ਦੇਖੋ ਜੀ, ਕੰਮ ਮੇਨ ਆ ਕੇ ਗੱਲ ਤਾਂ ਬਰੀਡ ਤੇ ਖੜਨੀ ਹੈ, ਨਸਲ ਤੇ ਵੀ ਨਸਲ ਤੇ ਅਸਲ ਕਿਹੜੀ ਆ।
ਹਾਂ ਬੇਅੰਤ ਯਾਰ, ਹੁਣ ਅੱਧੇ ਲੋਕ ਪਤਾ ਕੀ ਕਰਦੇ ਆ, ਇਹ ਪਤਾ ਨਹੀਂ ਕਿਹਨੂੰ ਵੇਚਦੇ ਆ, ਪਤੰਦਰ ਦੂਜੇ ਦਿਨ ਵੇਚ ਦਿੰਦੇ ਆ ਸਾਰੀਆਂ ਹੈ।
ਹਾਂ, ਸਹੀ ਗੱਲ। ਹੂੰ ਬਾਈ ਯਾਰ ਭਾਅ ਵਿਕਣਾ ਵੀਰੇ, ਕੁਆਲਿਟੀ ਵਿਕਣੀ ਤੇਰੀ।
ਭਾਅ ਮੇਨ ਆਹ ਚੀਜ਼ਾਂ ਵੇਚਦੀਆਂ ਬਾਈ।
ਹਾਂ, ਚੀਜ਼ਾਂ ਵਿਕਦੀਆਂ ਵੀਰੇ।
ਹਾਂ
ਆਹ ਦੇਖੋ ਜੀ, ਹੁਣ ਬੱਚੀ ਦੀ ਭਾਵੇਂ ਛੋਟਾ ਬੱਚਾ ਪਰ ਜਿਹੜੀ ਕੁਆਲਿਟੀ ਆ ਵੀ ਐ ਨਹੀਂ ਕਿ ਮੰਨ ਕੇ ਚੱਲੋ ਵੀ ਜੇ ਕਿਸੇ ਭਰਾ ਨੇ, ਨਵੇਂ ਬੰਦੇ ਨੇ ਕੋਈ ਚਾਰ ਬੱਚੀਆਂ ਲੈ ਕੇ ਸਾਂਭਣੀਆਂ, ਕਿਸੇ ਦੀ ਮਿਹਨਤ ਕੀਤੀ ਬੇਕਾਰ ਜਾਊ, ਉਹ ਗੱਲ ਤਾਂ ਹੈ ਹੀ ਨੀ ਗੀ।
ਬੇਅੰਤ, ਜਿਵੇਂ ਅਗਲਾ ਕਹਿੰਦਾ ਆਪਾਂ ਫਾਰਮ ਸਟਾਰਟ ਕਰਨਾ ਹੈ ਬੇਅੰਤ, ਜਿਵੇਂ ਹੁਣ ਅਗਲਾ ਕਹਿੰਦਾ ਆਪਾਂ ਫਾਰਮ ਸਟਾਰਟ ਕਰਨਾ ਬਾਈ, ਅਗਲੇ ਦੇ ਨਾਲ ਤਾਂ ਦੁੱਧ ਦੀ ਕਮੀ ਨਹੀਂ ਆਉਂਦੀ ਬਈ।
ਹਾਂ ਹਾਂਜੀ, ਸਹੀ ਗੱਲ ਆ।
ਐ ਕੋਈ ਬੱਚੀ ਜਿਵੇਂ ਅੱਜ ਤੋਂ ਤਿੰਨਾਂ ਮਹੀਨਿਆਂ ਨੂੰ ਟੀਕਾ ਲੈ ਲਿਆ, ਕਿਸੇ ਨੇ ਚਾਰਾਂ ਨੂੰ ਲੈ ਲਿਆ, ਕਿਸੇ ਨੇ ਪੰਜਾਂ ਨੂੰ ਲੈ ਲਿਆ, ਐਂ ਟੀਕਾ ਲੈ ਲੈਣਗੀਆਂ ਬਾਈ।
ਹਾਂ, ਸਹੀ ਗੱਲ। ਤੇ ਇਹਦੀ ਡਿਮਾਂਡ ਵੀਰੇ ਲਵਪ੍ਰੀਤ?
ਬੇਅੰਤ ਇਹਦੀ ਡਿਮਾਂਡ ਬਈ ਸਾਢੇ ਬਾਰਾਂ ਹਜ਼ਾਰ ਰੁਪਇਆ, ਸੌ ਕਿਲੋਮੀਟਰ ਕਿਰਾਇਆ ਫ੍ਰੀ।
ਸਾਢੇ ਬਾਰਾਂ ਹਜ਼ਾਰ ਰੁਪਏ, ਸੌ ਕਿਲੋਮੀਟਰ ਕਿਰਾਇਆ ਫ੍ਰੀ।
ਹਾਂ ਬੇਅੰਤ, ਇਸ ਤੋਂ ਬਾਅਦ ਦਾ ਦੁੱਧ ਪੀ ਬੈਠਾ ਬੱਚਾ।
ਠੀਕ ਹੈ, ਸਹੀ ਗੱਲ ਆ ਬਾਈ। ਜੇ ਆਪਾਂ ਮੰਨ ਕੇ ਚੱਲ ਤਿੰਨ ਤਿੰਨ ਮਹੀਨੇ ਚਾਰ ਚਾਰ ਸਾਂਭ ਕੇ ਤੇ ਦੁੱਧ ਵੀ ਤੀਹ ਤੀਹ ਹਜ਼ਾਰ ਦਾ ਤਾਂ ਦੁੱਧ ਆ, ਪੇਟ ਵਾਲੀ ਆ, ਖੁਰਾਕ ਖੁਰਾਕ ਖਾਣ ਵਾਲੀ ਆ, ਖੁਰਾਕ ਪਾਉਣ ਵਾਲਾ ਬਣੇ ਜਿਹੜੇ ਭਰਾ ਕੋਲੇ ਜਾ ਵੜੀ, ਪਰ ਵੱਛੀਆਂ ਦੀ ਕੁਆਲਿਟੀ ਨਿਖਰ ਕੇ ਦੇਖੀ ਆਉਂਦੀ।
ਬੇਅੰਤ ਆਹ ਚੀਜ਼ ਚੈੱਕ ਕਰਾਈ ਬੱਚੇ ਦੀ, ਐ ਨੀ ਬੰਦੇ ਨੇ ਵੀ ਕਾਰਗਲ ਫੀਡ ਤੇ ਪਾਲੀ ਵੀ ਆ। ਹਾਂ ਬੇਅੰਤ, ਉਹ ਬੰਦੇ ਤੋਂ ਨਾ ਆਪਾਂ ਇਹ ਚਾਰ ਵੱਛੀਆਂ ਇਕੱਠੀਆਂ ਲਈਆਂ ਸੀ, ਉਹ ਤਾਂ ਇਹ ਦਿੰਦਾ ਨਹੀਂ ਸੀ ਬਈ।
ਠੀਕ ਹੈ, ਠੀਕ ਹੈ,
ਉਹ ਕਹਿੰਦਾ ਕਾਰਗਲ ਫੀਡ ਤੇ ਪਲੀ ਵੀ ਆ, ਕਾਫ ਸਟਾਰਟਰ ਤੇ।
ਸਹੀ ਗੱਲ।
ਤੇ ਤੂੰ ਐਂ ਦੇਖ ਲਾ ਭੋਰਾ, ਐ ਨੀ ਬਈ ਢਿੱਡ ਵੱਧ ਹੈ, ਇਹੋ ਜਿਹੀ ਗੱਲ ਹੀ ਨਹੀਂ।
ਹੂੰ, ਸਹੀ ਗੱਲ ਹੈ। ਐ ਨਾਲ ਨਾਲੇ ਨਿੱਗਰ ਨਰੋਈ ਆ ਤੇ ਕੋਈ ਐ ਨਹੀਂ ਕੋਈ ਲਿੱਸੀ ਲਾਵੀਂ ਆ ਤੇ ਜਾਤ ਬਰੀਡ ਬਹੁਤ ਆ ਮਿੱਤਰੋ, ਕੁਆਲਿਟੀ ਬਰੀਕਾਂ ਬਹੁਤ ਆ ਬੱਚੀ 'ਚ, ਬਹੁਤ ਸੋਹਣੀ ਬੱਚੀ ਆ।
ਹਾਂ ਆ ਬਾਕੀ ਬਰੀਕੀ ਆ, ਲੈ ਆ ਵੇਖੀ ਲੈ। ਹਾਂ ਮੇਨ ਫੇਸ ਚੈੱਕ ਕਰਾਈ ਬੇਅੰਤ, ਮੋਹਰੀ ਆਈ ਜਾਂਦਾ ਬੱਚੇ ਦਾ ਯਾਰ।
ਹਾਂ, ਜਾਤ ਪਾਤ ਬਹੁਤ ਆ। ਸਾਢੇ ਬਾਰਾਂ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਮਿੱਤਰੋ ਕਿਰਾਇਆ ਫ੍ਰੀ।
ਹੁਣ ਆਹੀ ਬੱਚੀ ਬੇਅੰਤ ਲੈ ਪਿੰਜਰੇ 'ਚ ਛੱਡ ਦਈਏ, ਜਿੰਨਾ ਤੀਹ ਤੀਹ ਹਜ਼ਾਰ ਮੰਗ ਲਈਏ ਤਾਂ ਵੀ ਥੋੜਾ।
ਹੂੰ, ਸਹੀ ਗੱਲ ਆ, ਇਹ ਤਾਂ ਹੈ ਬਾਈ ਲਵਪ੍ਰੀਤ। ਤੇ ਇਦੋਂ ਅੱਗੇ ਆ ਗਈ ਬਾਈ ਪੰਜ ਨੰਬਰ ਤੇ, ਇਹ ਵੀ ਪੂਰੀ ਬਰੀਡ ਚ ਆ।
ਏਦੂ ਮੁੜ ਕੇ ਚੈੱਕ ਕਰਾ ਬੇਅੰਤ, ਇਹਦਾ ਮੇਰੀਆਂ ਫੇਵਰੇਟ ਆ ਬਈ ਬੱਚੀ।
ਠੀਕ ਹੈ, ਇਹਦੀ ਕੀ ਰਿਕਾਰਡ ਆ ਵੀਰੇ ਇਹਦਾ?
ਬੇਅੰਤ ਇਹ ਹੈਗੀ ਆ ਬਈ ਸੱਤ ਮਹੀਨੇ ਦੇ ਚਾਰਾਂ ਪੰਜਾਂ ਦਿਨਾਂ ਦੀ ਦੱਸੀ ਆ।
ਸੱਤ ਮਹੀਨੇ ਤੇ ਪੰਜ ਚਾਰ ਦਿਨ ਦੀ ਆ।
ਹਾਂਜੀ ਆ ਮੇਨ ਥੱਲੇ ਕੁਆਲਿਟੀ ਚੈੱਕ ਕਰਾਈ ਬਾਈ, ਦੇਖ
ਠੀਕ ਹੈ, ਹਾਂ, ਥਾਣਾ ਥਾਣਾ ਦੀ ਕੁਆਲਿਟੀ ਕਰੋ ਚੈੱਕ ਜੀ, ਚਾਰ ਹੀ ਥਾਣਾ ਪੂਰੇ ਮੋਟੇ ਮੋਟੇ ਤੇ ਪੂਰੀ ਬਿਊਟੀ ਵਾਲੀ ਵੱਛੀ ਆ।
ਬੇਅੰਤ ਇਹਨਾਂ ਦੰਦਾਂ ਇਹ ਬੱਚੀ
ਬਰੀਡ ਦੇਖੋ ਪਹਿਲਾਂ ਤਾਂ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਦੰਦ ਚੈੱਕ ਕਰਾ ਦਈਏ ਬਾਈ, ਕਿਉਂਕਿ ਬਾਈ
ਕਰਾ ਦਣੇ ਵੀਰੇ, ਫੇਸ ਕੁਆਲਿਟੀ ਕਰੋ ਚੈੱਕ, ਐ ਪੂਰੀ ਨਿੱਗਰ ਨਰੋਈ ਆ, ਫੜੀਆਂ ਨਹੀਂ ਜਾਂਦੀਆਂ।
ਆ ਬੱਤੋਏ ਨਾ ਸੁਣਿਆ।
ਦੰਦ ਕਰਾ ਦਨੇ ਚੈੱਕ ਆਪਾਂ, ਦੰਦੋ ਖੀਰੀ ਆ।
ਲਓ ਜੀ ਲਓ ਬਾਈ, ਕਿਉਂਕਿ ਪਤਾ ਕੀ ਚੱਕਰ ਆ ਬਾਈ, ਲੋਕਾਂ ਕੋਲ ਏਡੀਆਂ ਬੱਚੀਆਂ ਦੋਂਦੀਆਂ ਹੋਈਆਂ ਪਈਆਂ ਬਾਈ।
ਸਹੀ ਗੱਲ ਆ ਬਈ, ਹਜੇ ਤਾਂ ਬਾਈ ਢਾਈ ਵੀ ਨਹੀਂ ਦੰਦਾਂ ਦੀ। ਸਹੀ ਗੱਲ ਹੋ ਜਾਂਦੀਆਂ, ਸਹੀ ਗੱਲ ਐ। ਵਜਨ ਵਜੂਦ ਦੇਖ ਲੈ, ਖਿੱਚ ਖਿੱਚ ਚਲ ਜਾਂਦੀ ਆ, ਜਾਣਾ ਇਸੇ ਨਹੀਂ ਮੈਨੂੰ ਲੱਗਦਾ ਪਹਿਲਾਂ।
ਬੇਅੰਤ ਬਾਬਾ ਸੁੱਖ ਰੱਖੇ, ਇਹ ਪਹਿਲੇ ਫੋਨ ਤੇ ਵਿਕੂਗੀ ਜਿੱਥੋਂ ਤਾਈਂ ਮੇਰੀ ਉਮੀਦ ਆ।
ਹਾਂ, ਸਹੀ ਗੱਲ ਆ। ਹਾਂ ਮਿੱਤਰੋ, ਬਰੀਡ ਦੇਖੋ, ਕੁਆਲਿਟੀ ਇੱਕ ਨੰਬਰ ਆ। ਤੇ ਲਵਪ੍ਰੀਤ ਇਹਦੀ ਡਿਮਾਂਡ ਫਿਰ?
ਇਹਦੀ ਡਿਮਾਂਡ ਬਾਈ ਉੱਨੀ ਹਜ਼ਾਰ ਰੁਪਇਆ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਬਾਈ।
ਉੱਨੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿੱਤਰੋ ਵੱਛੀ ਮਿਲ ਜੂਗੀ। ਤਿੰਨਾਂ ਕੁ ਦੋ ਤਿੰਨ ਤਿੰਨਾਂ ਕੁ ਮਹੀਨਿਆਂ ਤੱਕ ਚਾਰਾਂ ਨੂੰ ਵੱਛੀ ਨੇ ਮੰਨ ਕੇ ਚਲੋ ਫੀਡ ਫੂਡ ਪਏਗੀ ਵਧੀਆ ਤੇ ਸੀਮਨ ਲੈ ਲੈਣਾ ਹੈ ਨਾ।
ਹਾਂਜੀ ਹਾਂਜੀ ਬਾਈ।
ਤਿੰਨੇ ਵੱਛੀਆਂ ਜਿਹੜੀਆਂ ਪ- ਪਹਿਲੇ ਦੋ ਨੰਬਰ ਤੇ ਇੱਕ ਇਹ ਵੱਛੀ ਹਣੋ ਹਾਂ ਜੇ ਆ, ਬਹੁਤ ਬਰੀਡ ਕੁਆਲਿਟੀ ਪੂਰੀ ਆ।
ਬਾਕੀ ਬੇਅੰਤ ਅੱਜ ਆਪਾਂ ਇੱਕ ਕੰਮ
ਉੱਨੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂ, ਸੌ ਕਿਲੋਮੀਟਰ ਬਾਈ ਕਹਿੰਦਾ ਵੀ ਆਪਾਂ ਕਿਰਾਇਆ ਫ੍ਰੀ ਕਰ ਦਾਂਗੇ।
ਬੇਅੰਤ, ਆਹ ਵੱਛੀ ਜੇ ਆਪਾਂ ਉਵੇਂ ਵੇਚਣੀ ਹੋਵੇ, ਚੱਲ ਮੈਂ ਮੰਗਣਾ ਤਾਂ ਬਾਈ ਹਜ਼ਾਰ ਸੀ ਬਈ, ਭੁਲੇਖੇ ਨਾਲ ਹੀ ਮੰਗਿਆ ਗਿਆ, ਕੋਈ ਨਾ ਹੁਣ ਆਪਾਂ ਭਾਈ ਦੇਣੀ ਜਵਾਨ ਨੂੰ ਬਈ, ਬਾਹਲਾ ਬੰਦਾ ਇਹਦਾ ਬਈ ਘਾਟਾ ਵਾਧਾ ਨਾ ਕਰੇ।
ਤੇ ਪੂਰੀ ਐਨ ਅੱਤ ਕੁਆਲਿਟੀ ਆ। ਹੂੰ ਸਹੀ ਗੱਲ, ਚੱਲ ਕੋਈ ਗੱਲ ਨਹੀਂ ਹੁਣ। ਹਾਂ ਠੀਕ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਥੋੜਾ ਜਿਹਾ ਕਈ ਵਾਰੀ ਭੁਲੇਖਾ ਲੱਗ ਜਾਂਦਾ, ਜਾਨਵਰ ਕਈ ਆ ਬਾਈ ਕੋਲੇ ਤੇ ਕਈ ਜਾਨਵਰ ਅੱਜ ਬਾਈ ਨੇ ਸੇਲ ਕਰੇ ਆ।
ਹਾਂਜੀ, ਉਹ ਪਤਾ ਕੀ ਹੋਇਆ, ਇਹਦਾ ਮੰਗਣਾ ਸੀਗਾ
ਤੇ ਹਾਂ ਬਾਈ ਉੱਨੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗੀ, ਸੌ ਕਿਲੋਮੀਟਰ ਕਿਰਾਇਆ ਫਰੀ।
ਮੇਨ ਬੇਅੰਤ, ਅਗਲਾ ਕਹਿ ਦਿੰਦਾ ਬੱਚੀ ਸਾਂਭੇ ਅਗਲਾ ਬਈ ਤੇ ਯਾਦ ਰੱਖੂਗਾ ਬਈ ਬੱਚਾ ਲਿਆ ਸੀਗਾ।
ਮੇਨ ਗੱਲ ਹੈ ਕੁਆਲਿਟੀ ਮਿੱਤਰੋ। ਹਾਂ ਸਹੀ ਗੱਲ ਹੈ, ਜੇ ਦੁੱਧ ਨੂੰ ਵੀ ਰੱਖਣੀ ਹੋਈ ਵੱਛੀ ਤਾਂ ਵੀ ਚੰਗੀ ਨਿਕਲੂਗੀ, ਤੇ ਜੇ ਮੰਨ ਕੇ ਚੱਲੋ ਕਿਸੇ ਭਰਾ ਨੇ ਸੇਲ ਕਰਨੀ ਹੈ, ਦੋ ਰੁਪਈਆ ਤੇ ਕਮਾਉਣੇ ਆ, ਮੁਨਾਫੇ ਵਾਲਾ ਸੌਦਾ ਹੀ ਆ।
ਹਾਂ ਹਾਂਜੀ
ਜਿਹੜੀ ਅੱਜ ਦੀ ਵੀਡੀਓ ਆ ਮਿੱਤਰੋ, ਇਹ ਵੱਛੀਆਂ ਦੀ ਨਹੀਂ, ਐ ਸਮਝੋ ਵੀ ਐਫਡੀਆਂ ਹੀ ਆ, ਵਧਣ ਵਾਲੀਆਂ ਚੀਜ਼ਾਂ, ਘਾਟੇ ਵਾਲਾ ਸੌਦਾ ਨਹੀਂ।
ਹਾਂ,
ਇਦੋਂ ਬਾਅਦ ਲਾਸਟ ਚ ਆ ਗਈ ਵੱਛੀਆਂ ਤੋਂ ਵਾਈਟ ਕਲਰ ਦੇ ਵਿੱਚ, ਇਹ ਵੀ ਦੰਦੋ ਖੀਰੀ ਆ।
ਲਓ ਜੀ ਕਰਾਈ ਚੈੱਕ ਬਾਈ।
ਸਹੀ ਗੱਲ ਆ। ਪਹਿਲਾਂ ਤਾਂ ਹੁਣ ਇਹਦੀ ਉਮਰ ਦੱਸ ਪਹਿਲਾਂ ਕਿੰਨੀ?
ਬੇਅੰਤ, ਇਹਦੀ ਉਮਰ ਹੈਗੀ ਆ ਬਾਈ ਛੇ ਮਹੀਨੇ ਤੇ ਪੱਚੀਆਂ ਦਿਨਾਂ ਦੀ ਆ।
ਛੇ ਮਹੀਨੇ ਤੇ ਪੱਚੀਆਂ ਦਿਨਾਂ ਦੀ ਆ।
ਹਾਂਜੀ
ਤੇ ਕਿਹੜੇ ਸੀਮਨ ਦੀ ਇਹ ਆਪ ਵੀਰੇ?
ਬੇਅੰਤ, ਉਹਨਾਂ ਨੇ A B S ਦੇ ਬਰੂਟ ਦੀ ਦੱਸੀ ਆ ਬਾਈ।
ਠੀਕ ਹੈ।
ਹਾਂ ਬਈ, ਇਹਦੀ ਮਾਂ ਦਾ ਰਿਕਾਰਡ ਸੀਗਾ ਅਠੱਤੀ ਲੀਟਰ ਦਾ ਬਾਈ।
ਤੇ ਮਦਰ ਰਿਕਾਰਡ ਕੋਈ ਇਹਦਾ? ਠੀਕ ਹੈ ਜੀ। ਲਓ ਵੀ ਸੱਜਣੋ, ਹਾਂ
ਜਿਹੜੀ ਉਹ ਬੱਚੀ ਅੱਗੇ ਤੋਰੀ ਆਪਾਂ ਹਨਾ, ਉਹ A B S ਦੇ ਸਟ੍ਰਾਈਕਰ ਦੀ ਦੱਸੀ ਸੀ ਬਾਈ।
ਚੰਗੇ ਸੀਮਨ ਹੀ ਆ ਸਾਰੇ।
ਹਾਂ ਹਾਂ, ਸਾਰੀਆਂ ਦਾ ਡਿਟੇਲ ਮਿਲੂਗੀ ਬਾਈ।
ਜਿਹੜੇ ਵੀ ਭਰਾ ਦੇ ਮੰਨ ਕੇ ਚੱਲੋ, ਜਿਹੜੇ ਵੀ ਭਰਾ ਦੇ ਜਿਹੜੀ ਵੀ ਵੱਛੀ ਫਿੱਟ ਹੋਊਗੀ, ਆਦੀ WhatsApp ਤੇ ਬਾਈ ਤੋਂ ਮੰਗਾ ਸਕਦੇ ਆ, ਕਿਉਂਕਿ ਹਰੇਕ ਵੱਛੀ ਦੀ ਵੀਰ ਕੋਲੇ ਹੈਗੀ ਹੈਗੀ ਡਿਟੇਲ। ਤੇ ਜਾਨਵਰ ਸਾਰੇ ਚੰਗੇ ਆ, ਅੱਤ ਕੁਆਲਿਟੀ ਆ, ਥਣਾ ਥੁਣਾ ਦੀ ਕੁਆਲਿਟੀ ਦੇਖੋ ਪੂਰੀ ਥਣਾ ਵਿੱਥੀ।
ਬਾਕੀ ਬੇਅੰਤ, ਜਿਹੜੀ ਬੱਚੀ ਦੇ ਕਹਿਤਾ ਥਣ ਥੁਣ ਅਗਲੇ ਨੂੰ ਪੁੱਛਣ ਦੀ ਲੋੜ ਨਹੀਂ, ਤੇ ਦੋ ਨੰਬਰ ਤੇ ਕਿਸੇ ਨੂੰ ਲਹਿਦੀ ਵੀਡੀਓ ਨਹੀਂ ਪੈਣੀਗੀ ਬਾਈ।
ਹੂੰ ਸਹੀ ਗੱਲ। ਤੇ ਇਹਦੀ ਫਿਰ ਡਿਮਾਂਡ ਵੀਰੇ?
ਇਹਦੀ ਡਿਮਾਂਡ ਹੈਗੀ ਆ ਬਾਈ ਸਾਢੇ ਅਠਾਰਾਂ ਹਜ਼ਾਰ ਰੁਪਇਆ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਹੈ। ਲਓ ਵੀ ਮਿੱਤਰੋ, ਜਿਹੜੀ ਲਾਸਟ ਤੇ ਵੱਛੀਆਂ ਚੋਂ ਆ ਗਈ, ਸਾਢੇ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਵੱਛੀ ਤੁਹਾਨੂੰ ਮਿਲ ਜੂਗੀ, ਪੂਰੀ ਨਿੱਗਰ ਨਰੋਈ ਮਿੱਤਰੋ।
ਹਾਂ ਬੇਅੰਤ, ਆਹ ਚੀਜ਼ਾਂ ਹਨਾ, ਅਗਲਾ ਇੰਜ ਬੱਚੀ ਪੱਚੀ ਪੱਚੀ ਹਜ਼ਾਰ ਮੰਗੀ ਜਾਂਦਾ।
ਕੁਆਲਿਟੀ ਹੈ ਜਿਹੜੀ ਜਾਤ ਬਰੀਡ। ਹਾਂ ਸਹੀ ਗੱਲ ਆ, ਬਰੀਡ ਦੇਖੋ ਮਿੱਤਰੋ, ਬਰੀਡ ਪੂਰੀ ਆ। ਤੇ ਬਾਕੀ ਤੁਸੀਂ ਕੱਦ ਦਾ ਅੰਦਾਜ਼ਾ ਖੁਰਨੀ ਤੋਂ ਉੱਪਰ ਲਾਲ ਲੱਗ ਜਾਂਦਾ ਹੁੰਦਾ ਬੱਚੇ ਦਾ।
ਹੁਣ ਅੱਗੇ ਆਪਾਂ ਇੱਕ ਬੱਚੀ ਭੇਜੀ ਸੀ। ਬਾਕੀ ਬੇਅੰਤ, ਆਪਾਂ ਨਾ ਅੱਗੇ ਇੱਕ ਬੱਚੀ ਭੇਜੀ ਸੀ, ਬੰਦਾ ਮੈਨੂੰ ਦੱਸਣ ਲੱਗ ਗਿਆ, ਕਹਿੰਦਾ ਬਈ ਯਾਰ, ਕਹਿੰਦਾ ਆਪਾਂ ਤਾਂ ਨਾ ਸ਼ੌਂਕ ਨੂੰ ਪਾਲਣ ਨੂੰ ਲੈਣੀ ਆ ਬਈ, ਇੰਨੇ ਪੈਸੇ ਪੂਸੇ ਹੈ ਨੀ ਕੋਲੇ।
ਹੂੰ
ਮੈਂ ਕਿਹਾ ਕੋਈ ਨਾ ਯਾਰ, ਕਈ ਵਾਰੀ ਬੰਦੇ ਦੀ ਆਪਣੇ ਪਿੰਡ ਰਿਸ਼ਤੇਦਾਰੀ ਹੋਵੇ, ਆਪਾਂ ਉਧਾਰ ਵੀ ਬੱਚੀ ਦੇ ਦਾਂਗੇ, ਬੰਦਾ ਕਹਾ ਦੇ ਬਸ।
ਠੀਕ ਹੈ, ਠੀਕ ਹੈ। ਵੀ ਜਾਣੀ ਕਿ ਸ਼ੌਂਕ ਹੋਵੇ ਵੀ ਆਏ ਆ ਵੀ ਅਗਲੇ ਨੂੰ ਹੋਵੇ ਇਸ ਕੰਮ ਨਾਲ ਇਸ਼ਕ ਹੋਵੇ ਇਹਦੇ ਨਾਲ ਵੀ ਭਾਈ ਆਪਾਂ ਪਾਲਣੀ ਆ।
ਹਾਂ ਬਈ ਬੰਦੇ ਨੂੰ ਸ਼ੌਂਕ ਹੋਵੇ ਪਾਲਣ ਦਾ। ਹਾਂ ਹਾਂ ਬਈ ਬਈ ਐ ਪੰਜ ਸੱਤ ਦਿਨ ਕੋਈ ਚੱਕਰ ਨਹੀਂ, ਉਧਾਰ ਵੀ ਕਰ ਦਾਂਗੇ।
ਹਾਂ ਤੇ ਜੇ ਮੰਨ ਕੇ ਚੱਲ ਜ਼ੋਰ ਪੂਰੀ ਪ੍ਰਮਾਤਮਾ ਦੀ ਨਿਗਾਹ 'ਚ ਪੂਰੀ ਮਿਹਨਤ ਨਾਲ ਇਹਨਾਂ ਦੇ ਵਿੱਚੋਂ ਕੋਈ ਬੱਚਾ ਪਾਲ ਲਾ, ਤੇ ਮੈਂ ਕਿਹਾ ਵੀ ਫੁੱਲ ਕੋਹ ਨਿਕਲੂਗੀ।
ਹਾਂ ਬੇਅੰਤ, ਰਾਤ ਦਾ ਵੇਲਾ ਰਹਿ ਰਾਸ ਦਾ ਵੇਲਾ ਹਨਾ, ਰੱਬ ਤੋਂ ਡਰ ਕੇ ਗੱਲ ਕਰਦੇ ਆ।
ਸਹੀ ਗੱਲ ਆ। ਹੂੰ ਕੁਆਲਿਟੀ ਇੱਕ ਨੰਬਰ ਆ ਬੱਚਿਆਂ ਦੀ ਮਿੱਤਰੋ।
ਇਹਨਾਂ ਚੋਂ ਇੱਕ ਵੱਛੀ ਤਿਆਰ ਕਰ ਲੈ ਬਾਈ, ਸਾਰੀਆਂ ਦਾ ਖਰਚਾ ਕੱਢ ਜੂ, ਦੂਜੀ ਵੱਛੀ ਵੇਚ ਲੈ, ਵਿਆਜ ਵੀ ਜਿਹੜਾ ਉੱਪਰ ਰਕਮ ਦਾ ਫੀਡ ਖਰਚਾ ਕੱਢ ਜੂ।
ਹਾਂ ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ। ਜੇ ਕਿਸੇ ਭਰਾ ਨੇ ਕੋਈ ਇਕੱਠੇ ਨਗ ਲੈਣੇ ਆ ਤਾਂ ਵੀ ਬਾਈ ਦੇ ਨਾਲ ਕੰਟੈਕਟ ਕਰ ਲਿਓ।
ਹਾਂ
ਕਈ ਵਾਰੀ ਕਿਸੇ ਵੀਰ ਨੇ ਨਵਾਂ ਕੰਮ ਸ਼ੁਰੂ ਕਰਨਾ ਹੁੰਦਾ ਤੇ ਬਹੁਤ ਸੋਹਣੀਆਂ ਚੰਗੀ ਜਾਤ ਵਾਲੀਆਂ ਵੱਛੀਆਂ।
ਹਾਂਜੀ ਹਾਂਜੀ ਬਾਈ ਹਾਂਜੀ।
ਤੇ ਲਾਸਟ ਤੇ ਆ ਗਈ ਮਿੱਤਰੋ ਇੱਕ ਮੱਝਾਂ ਵਰਗੀ ਦਿਖਾਉਂਦੇ ਤੁਹਾਨੂੰ ਗਾਂ, ਚੰਗੇ ਦੁੱਧ ਵਾਲੀ। ਲਵਪ੍ਰੀਤ, ਇਹਦਾ ਕੀ ਰਿਕਾਰਡ ਆ ਵੀਰੇ?
ਬੇਅੰਤ, ਮਾਲਕ ਕਹਿੰਦੇ ਪਹਿਲੇ ਸੂਏ ਨੇ ਬੈਠ ਨੇ ਦਿੱਤਾ ਬਾਈ ਲੀਟਰ ਦੁੱਧ।
ਪਹਿਲਾਂ ਤਾਂ ਦੁੱਧ ਤਾਂ ਹੈਗਾ ਬਾਅਦ ਚ, ਪਹਿਲਾਂ ਤਾਂ ਦੇਖੋ ਵੈੜ ਦਾ ਸੁਭਾਅ, ਮੇਨ ਗੱਲ ਹੈ ਜਿਹੜੀ ਐ ਬਾਈ ਪੁੱਠੇ ਪਾਸੇ ਦੀ ਨਾਲੇ ਬਹਿ ਗਿਆ, ਪੂਛ ਚੱਕ ਲਈ ਤੇ ਥਣਾ ਥਣਾ ਦਾ ਸਾਈਜ਼ ਜਿਹੜਾ।
ਬੇਅੰਤ, ਇੱਕ ਗੱਲ ਤੈਨੂੰ ਦੱਸਦਾ, ਆਹ ਵੈੜ ਖੜੀ ਆ, ਵੀਡੀਓ 'ਚ ਦਿਖਾਈ ਨਹੀਂ, ਬੁੱਧਵਾਰ ਦੇ ਕਰਤੂਤ ਦੀ ਆ, ਬੇਰਾਂ ਵਾਲੀ ਢਾਣੀ ਦੀ।
ਹਾਂ, ਸਹੀ ਗੱਲ ਆ ਬਾਈ, ਇਹ ਤਾਂ
ਇਹ ਵੈੜ ਆਏ ਆ ਠੰਡੀ ਸੀ ਲੈ, ਤਾਂ ਆਪਾਂ ਵੀਡੀਓ 'ਚ ਦਿਖਾਤੀ ਬਾਈ।
ਤਸੱਲੀ ਵਾਲੀ ਹੈ ਨਾ।
ਹਾਂ ਬੇਅੰਤ, ਮਾਲਕ ਦਾ ਕਹਿੰਦੇ ਦੂਜਾ ਸੂਆ, ਪਰ ਆਪਾਂ ਤੀਜਾ ਸੂਆ ਕਹਿ ਕੇ ਦੇਵਾਂਗੇ ਬਾਈ, ਝੂਠ ਬੋਲਣਾ ਨਹੀਂਗਾ ਆਪਾਂ।
ਸੂਆ ਕਿੰਨੇ ਲਵਪ੍ਰੀਤ? ਠੀਕ ਆ। ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਵੇਖੀ ਬੇਅੰਤ, ਆ ਮਗਰੋਂ ਚੈੱਕ ਕਰਾ ਬਾਈ।
ਸਹੀ ਗੱਲ ਆ, ਪਿਛਲੇ ਸੂਏ ਦੁੱਧ ਕਿੰਨਾ ਪਾਇਆ ਲਵਪ੍ਰੀਤ?
ਬੇਅੰਤ, ਹੁਣ ਏਡੀ ਵੈੜ ਆ, ਕਹਿਣ ਨੂੰ ਕਹਿੰਦਾ ਪੱਚੀ ਕਿਲੋ ਦਿੱਤਾ, ਅਠਾਈ ਕਿਲੋ ਦਿੱਤਾ, ਮੈਂ ਬਾਹਲਾ ਨਹੀਂ ਕਹਿੰਦਾ।
ਹੂੰ,
ਜੇ ਬੰਦੇ ਨੇ ਐ ਵਧੀਆ ਸਾਂਭ ਲਈ, ਅਠਾਰਾਂ ਤੋਂ ਵੀਹ ਲੀਟਰ ਖੁੱਲਾ ਹੱਸ ਕੇ ਦੇਊਗੀ ਬਾਈ।
ਸਹੀ ਗੱਲ ਹੈ। ਲੈ ਫਿਰ ਖੋਲ ਲਾ, ਫਿਰ ਤੋਰਾ ਤਾਰਾ ਕਰਾਈਏ ਚੈੱਕ।
ਹਾਂ ਵੇਖੀ,
ਕੁਆਲਿਟੀ ਹੈ ਤੇ ਜਿਹੜੀ ਵੈੜ ਦੀ ਬਈ ਮਿੱਤਰੋ, ਸਹੀ ਗੱਲ ਆ, ਸੁਭਾਅ ਵੱਛੀ ਤੇ ਵੈੜ ਦਾ ਪੂਰਾ ਐਨ, ਮੈਂ ਕਿਹਾ ਠੰਡੇ ਸੁਭਾਅ ਦੀ ਆ।
ਲੈ
ਪੁੱਠੇ ਪਾਸੇ ਦੀ ਬਾਈ ਬਹਿ ਗਿਆ ਤੇ ਐਂ ਹੱਥ ਤੁਹਾਰੀ। ਬਾਕੀ ਜਿਹੜੀ ਥਣ ਝੋਲੀ ਆ, ਥਣ ਝੋਲੀ ਬਹੁਤ ਚੰਗੀ ਆ। ਹਜੇ ਤਾਂ ਵੈੜ ਕੱਚੀ ਆ, ਪੰਜ ਚਾਰ ਦਿਨ ਲੈ ਜੂ।
ਵੇਖੀ ਬੇਅੰਤ, ਸਾਹੀਵਾਲ ਜੀ ਚ ਪੈਂਦੀ ਆ ਤੇ ਐਂ ਦੇ ਲੈ ਠੰਡੀ ਕਿੰਨੀ ਆ।
ਸਹੀ ਗੱਲ ਆ। ਜਾਤ ਪਾਤ ਤੁਸੀਂ ਜਿਹੜੀ ਮਰਜ਼ੀ ਸਮਝ ਲਓ ਮਿੱਤਰੋ, ਕਿਉਂਕਿ ਕੋਈ ਸਾਹੀਵਾਲ ਸਮਝ ਲਓ, ਕੋਈ ਕ੍ਰਾਸ, ਕਿਵੇਂ ਮਰਜ਼ੀ, ਪਰ ਜਿਹੜਾ ਸੁਭਾਅ ਬਹੁਤ ਸ਼ਾਂਤ ਆ, ਠੰਡੇ ਸੁਭਾਅ ਦੀ ਹੈ ਤੇ ਚੰਗੇ ਦੁੱਧ ਵਾਲੀ ਹੈ।
ਬੇਅੰਤ, ਉਹਨਾਂ ਨੇ ਮੈਨੂੰ ਐਂ ਦੱਸਿਆ ਸੀਗਾ, ਕਹਿੰਦੇ ਇਹ ਜਰਸੀ ਰਵੇ ਦੀ ਬੈੜ ਆ ਅਸਲ 'ਚ ਬਾਈ ਇਹ।
ਹੂੰ, ਸਹੀ ਗੱਲ ਬਾਈ।
ਹਾਂਜੀ, ਇਧਰ ਨਾੜਾ ਨੂੜਾ ਚੈੱਕ ਕਰਾਈ ਲੇਵੇ ਤੇ।
ਤੋਰਾ ਕਰਾ ਦਈਏ ਚੈੱਕ, ਖੋਲ ਲਾ ਫਿਰ। ਥਣਾ ਥੁਣਾ ਦਾ ਸਾਈਜ਼ ਹੈ ਜਿਹੜਾ, ਦੇਖੋ ਜੀ, ਹੱਥ ਦੀ ਚਵਾਈ ਵਾਲਾ ਥਣਾ, ਪੂਰਾ ਮੋਟਾ ਮੋਟਾ ਗਲਾਸਾਂ ਵਰਗਾ।
ਹਾਂ
ਬਾਕੀ ਜਿਹੜੀ ਅਡਰ ਕੁਆਲਿਟੀ ਹੈ ਬਹੁਤ ਚੰਗੀ ਹੈ।
ਹਾਂਜੀ,
ਅੱਗੇ ਪਿੱਛੇ ਦਾ ਲੇਵਾ ਤੇ ਨਾੜਾ ਨੂੜਾ ਲੇਵੇ ਤੇ ਬਹੁਤ ਆ, ਤੇ ਥਣਾ ਦਾ ਸਾਈਜ਼ ਵੀ ਚੰਗਾ, ਭਾਵੇਂ ਕੋਈ ਭਰਾ ਹੱਥੀ ਚੋਲੇ ਭਾਵੇਂ ਮਸ਼ੀਨ ਤੇ, ਕਿਉਂਕਿ ਸੁਭਾਅ ਦੀ ਜਿਹੜੀ ਬਹੁਤ ਸ਼ਾਂਤ ਆ।
ਮਸਤ ਗਾਂ ਯਾਰ, ਐ ਕਾਲੀ ਕੁਲੀ ਗੱਲ ਤਾਂ ਹੈ ਹੀ ਨਹੀਂ।
ਹਾਂ, ਪੰਡ ਲੇਵੇ ਜੀ ਲਈ ਫਿਰਦੀ ਆ ਹਜੇ ਵਿੱਚ, ਹਜੇ ਸੂੰਦੀ ਨਹੀਂ ਪੰਜ ਸੱਤ ਦਿਨ, ਹੈ ਨਾ।
ਹਾਂਜੀ ਹਾਂ
ਸਹੀ ਗੱਲ, ਅਡਰ ਕੁਆਲਿਟੀ ਬਹੁਤ ਚੰਗੀ ਆ ਤੇ ਜਿਹੜਾ ਵਜਨ ਵਜੂਦ ਆ, ਨਿੱਗਰ ਨਰੋਈ ਪੂਰੀ ਆ, ਕੋਈ ਲਿੱਸੀ ਲਾਮੀ ਹੰਭੀ ਜੀ ਨਹੀਂ। ਤੇ ਬਾਈ ਕਹਿੰਦਾ ਕੋਈ ਸੂਆ ਦੂਜਾ ਮੰਨ ਲੈ, ਤੀਜਾ ਮੰਨ ਲੈ, ਪਰ ਆਪਾਂ ਨੂੰ ਮਾਲਕਾਂ ਨੇ ਦੂਜਾ ਸੂਆ ਦੱਸਿਆ। ਤੇ ਦੁੱਧ ਪਾ ਦੂਗੀ ਅਠਾਰਾਂ ਉੱਨੀ ਕਿਲੋ ਆਰਾਮ ਨਾਲ ਬਾਈ।
ਬੇਅੰਤ, ਜੇ ਇਹਨੇ ਨਾ ਦਿੱਤਾ ਫਿਰ ਕੋਈ ਨਹੀਂ ਦਿੰਦੀ ਬਾਈ।
ਸਹੀ ਗੱਲ ਹੈ, ਜੇ ਇਹਨੇ ਨਾ ਬਾਈ ਕਹਿੰਦਾ ਅਠਾਰਾਂ ਉੱਨੀ ਦਿੱਤਾ ਫਿਰ ਦਿੰਦੀ ਵੀ ਨਹੀਂ ਕੋਈ।
ਬੇਅੰਤ, ਹੁਣ ਜਿਹੜੇ ਹਿਸਾਬ ਨਾਲ ਤੈਨੂੰ ਮੈਂ ਸੱਚੀ ਗੱਲ ਦੱਸਾਂ, ਮਾਲਕਾਂ ਨੇ ਆਪਾਂ ਨੂੰ ਐਂ ਕਿਹਾ, ਕਹਿੰਦੇ ਨੇ ਚੌਵੀ ਲੀਟਰ ਦੁੱਧ ਦਿੱਤਾ ਬਾਈ ਦੂਜੇ ਸੂਏ।
ਤੇ ਇਹਦੀ ਡਿਮਾਂਡ ਕੋਈ ਜਾਇਜ਼ ਜੀ ਦੱਸੀ ਫਿਰ ਹੁਣ। ਹੂੰ ਹੂੰ ਚਲ ਆਪਾਂ ਵੀਹ ਮੰਨ ਕੇ ਚੱਲਦੇ ਆਂ ਬੀਬੀ।
ਹਾਂ, ਅਗਲਾ ਵੀਹ ਮੰਨ ਕੇ ਲੈ ਕੇ ਆਵੇ।
ਸਹੀ ਗੱਲ ਆ।
ਇਹਦਾ ਮੁੱਲ ਬਾਈ ਬਹੱਤਰ ਹਜ਼ਾਰ ਰੁਪਈਆ।
ਬਹੱਤਰ ਹਜ਼ਾਰ ਰੁਪਇਆ ਵਿੱਚੋਂ ਮਾਨਤਾਨ।
ਹਾਂ, ਮਾਨ ਤਾਂ ਥੋੜਾ ਬਹੁਤਾ ਹੋ ਜੂ। ਘਰ ਦੇ ਕਹਿੰਦੇ ਪਝੱਤਰ ਮੰਗੀ, ਮੈਂ ਨਹੀਂ ਬਾਈ, ਮੈਂ ਕਿਹਾ ਥੋੜਾ ਹੀ ਲੋਟ ਹੁੰਦਾ।
ਸਹੀ ਗੱਲ ਆ ਬਾਈ।
ਹਾਂ
ਲਓ ਵੀ ਮਿੱਤਰੋ, ਬਾਈ ਦੀਆਂ ਤਾਂ ਸਿੱਧੀਆਂ ਗੱਲਾਂ ਸਪਸ਼ਟ ਤੇ ਹਾਸੇ ਮਜ਼ਾਕ ਵਾਲਾ ਬਾਈ ਕੋਈ ਚੱਕਰ ਨਹੀਂ, ਸੁਭਾਅ ਵਧੀਆ।
ਹੂੰ
ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ।
ਬਾਕੀ ਬੇਅੰਤ,
ਅੱਜ ਦੀ ਵੀਡੀਓ ਦੇ ਵਿੱਚ ਸੱਤ ਬੱਚੀਆਂ ਸੀ,
ਹਾਂ ਨਹੀਂ ਉਹਦਾ ਬੈਗੀਆਂ ਅੰਦਰ ਖੜੀਆਂ।
ਹਾਂ ਆਹ ਛੇ ਬੱਚੀਆਂ, ਛੇ ਬੱਚੀਆਂ ਤੇ ਇੱਕ ਹੈਗੀ ਗਾਂ।
ਹਾਂ, ਛੇ ਬੱਛੀਆਂ। ਬਾਕੀ ਬੇਅੰਤ, ਅੱਜ ਆਪਾਂ ਵੀਡੀਓ ਦੇ ਕਮੈਂਟ ਚਾਲੂ ਰੱਖਣੇ, ਜਿਹੜੇ ਭਰਾਵਾਂ ਨੂੰ ਗਿਲੇ ਸ਼ਿਕਵੇ ਹੋਏ ਕੱਢ ਲਿਓ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਮਿੱਤਰੋ।
ਹਾਂ।
ਤੇ ਬਾਈ ਕੋਲੇ ਵਧੀਆ ਕੁਆਲਿਟੀ ਦੀਆਂ ਬੱਚੀਆਂ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਵੇ ਤੇ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਕੋਲੇ ਆ ਕੇ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਕਿਤੋਂ ਵੀ ਪਸ਼ੂ ਖਰੀਦਦੇ ਆ, ਚਾਹੇ ਆਪਣੀ ਵੀਡੀਓ ਤੋਂ ਚਾਹੇ ਕਿਸੇ ਹੋਰ ਚੈਨਲ ਤੋਂ, ਕੋਈ ਸੂਆ ਸਵਾਇਆ ਪਸ਼ੂ ਖਰੀਦਦੇ ਆ, ਉਹਦੀ ਦੋ ਟਾਈਮ ਚੁਆਈ ਕਰਕੇ, ਜੇ ਕੋਈ ਆਪਾਂ ਗੱਭਣ ਲੈਂਦੇ ਆ ਤੇ ਉਹਦੇ ਥਣ ਪਾਸ ਕਰਕੇ ਕੋਲੇ ਆ ਕੇ ਪਸ਼ੂ ਦਾ ਸੌਦਾ ਕਰੋ ਤੇ ਬਾਕੀ ਤਸੱਲੀ ਬਖਸ਼ ਕਰਨਾ ਤੁਹਾਡਾ ਹੱਕ ਬਣਦਾ। ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।